ਕਿਸਾਨ ਤੇ ਵਪਾਰੀ ਦੋਨੋਂ ਹੀ ਮੁਸੀਬਤ ਦੇ ਵਿੱਚ ਨੇ। ਲਗਾਤਾਰ ਬਾਰਿਸ਼ ਉਹਨਾਂ ਦੇ ਲਈ ਕਹਿਰ ਲੈ ਕੇ ਆ ਰਿਹਾ ਹੈ। ਦਰਅਸਲ ਹਿਮਾਚਲ ਤੇ ਪੰਜਾਬ ਦੇ ਵਿੱਚ ਹੋ ਰਹੀ ਬਾਰਿਸ਼ ਕਰਕੇ ਸਿਰਫ ਦਰਿਆਵਾਂ ਦਾ ਪਾਣੀ ਪੱਧਰ ਹੀ ਨਹੀਂ ਵਧਿਆ, ਸਗੋਂ ਸਬਜ਼ੀਆਂ ਦੀ ਉਤਪਾਦਨ ਤੇ ਆਵਾਜਾਈ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਦੱਸਦੇ ਕਿ ਹਿਮਾਚਲ ਦੇ ਵਿੱਚ ਅ, ਮੀਂਹ ਦੇ ਕਾਰਨ ਸਬਜ਼ੀਆਂ ਦੀ ਟਰਾਂਸਪੋਰਟੇਸ਼ਨ ਦੇ ਉੱਤੇ ਵੀ ਕਾਫੀ ਅਸਰ ਪਿਆ, ਜਦਕਿ ਪੰਜਾਬ ਦੇ ਵਿੱਚ ਲੋਕਲ ਫਸਲਾਂ ਭਾਰੀ ਮੀਂਹ ਦੇ ਕਾਰਨ ਸੜ ਰਹੀਆਂ ਨੇ। ਇਸ ਦੇ ਨਾਲ ਨਾ ਸਿਰਫ ਮੰਡੀਆਂ ਦੇ ਵਿੱਚ ਸਬਜ਼ੀਆਂ ਦੀ ਮੰਗ ਵਧੀ ਹੈ, ਸਗੋਂ ਕੀਮਤਾਂ ਵੀ ਚੜ੍ਹ ਗਈਆਂ ਨੇ ਤੇ ਕਿਸਾਨ ਤੇ ਵਪਾਰੀ ਦੋਹਾਂ ਨੇ ਇਸ ਤਬਾਹੀ ਦੇ ਉੱਤੇ ਚਿੰਤਾ ਜਤਾਈ ਹੈ। ਕਿਸਾਨਾਂ ਦੇ ਅਨੁਸਾਰ ਉਹਨਾਂ ਦੀ ਕਾਫੀ ਫਸਲ ਮੀਂਹ ਦੇ ਕਾਰਨ ਖਰਾਬ ਹੋ ਚੁੱਕੀ ਹੈ, ਜਦਕਿ ਵਪਾਰੀ ਮੰਗ ਵਧਣ ਦੇ ਬਾਵਜੂਦ ਸਪਲਾਈ ਲੈ ਕੇ ਨਹੀਂ ਆ ਸਕੇ। ਦੋਵੇਂ ਵਰਗ ਹੁਣ ਸਰਕਾਰ ਦੇ ਕੋਲੋਂ ਹਾਲਾਤ ਨੂੰ ਦੇਖਦਿਆਂ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਖੇਤੀਬਾੜੀ ਵਿਭਾਗ ਦੇ ਵੱਲੋਂ ਵੀ ਹਾਲਾਤ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਤਾਂ ਬੇਹੱਦ ਚਿੰਤਾਜਨਕ ਇਹ ਖਬਰ ਹੈ, ਜਿੱਥੇ ਕਿਸਾਨ ਤੇ ਵਪਾਰੀ ਦੋਹਾਂ ਦੇ ਲਈ ਇਹ ਚਿੰਤਾ ਭਰੀ ਖਬਰ ਹੈ, ਜਿੱਥੇ ਅ, ਲਗਾਤਾਰ ਬਰਸਾਤ ਦੇ ਕਾਰਨ ਸਬਜ਼ੀਆਂ ਦਾ ਨੁਕਸਾਨ ਹੋ ਰਿਹਾ ਹੈ, ਸਬਜ਼ੀਆਂ ਸੜ ਰਹੀਆਂ ਨੇ ਤੇ ਵਪਾਰੀ ਵੀ ਜਿਹੜੇ ਕਿ ਰੇਟ ਵਧਣ ਦੇ ਕਾਰਨ ਉੱਥੋਂ ਸਮਾਨ ਜਿਹੜਾ ਕਿ ਸਬਜ਼ੀਆਂ ਨਹੀਂ ਚੁੱਕ ਕੇ ਲੈ ਕੇ ਆ ਰਹੇ।
ਠੀਕ ਹੈ, ਕੀ ਕਹਿਣਾ ਚਾਹੋਗੇ ਜੀ? ਅਹ ਬਰਸਾਤਾਂ ਹੋ ਰਹੀਆਂ, ਹਿਮਾਚਲ ਵੀ ਹੋ ਰਹੀ ਆ, ਅਹ ਪੰਜਾਬ 'ਚ ਵੀ, ਕਪੂਰਥਲੇ ਵੀ ਕੱਲ ਬਰਸਾਤ ਹੋਈ, ਪਰਸੋਂ ਵੀ, ਤੇ ਕਿੰਨਾ ਕੁ ਅਸਰ ਪੈ ਰਿਹਾ ਸਬਜ਼ੀਆਂ ਦੇ?
ਬਹੁਤ ਜ਼ਿਆਦਾ ਸਰ, ਕਾਫੀ ਅਸਰ ਪੈ ਰਿਹਾ ਵਾ।
ਹੂੰ
ਹਿਮਾਚਲ ਤੋਂ ਜ਼ਿਆਦਾਤਰ ਹੁਣ ਸਬਜ਼ੀ ਆ ਰਹੀ ਹੈ ਤੇ ਕਾਫੀ ਤੇਜ਼ ਹੈ ਹਿਮਾਚਲ।
ਹੂੰ।
ਲੋਕਲ ਸਬਜ਼ੀ ਥੋੜੀ ਰਹਿ ਗਈਆਂ ਵਾ।
ਹੂੰ।
ਜੇ ਆਪਣੇ ਵੀ ਇਸ ਹਿਸਾਬ ਨਾਲ ਬਰਸਾਤ ਹੁੰਦੀ ਰਹੀ ਹਿਮਾਚਲ ਵਾਂਗੂ ਤੇ ਸਰ ਸਬਜ਼ੀ ਤੇ ਬਹੁਤ ਜ਼ਿਆਦਾ ਮਹਿੰਗੀ ਹੋ ਜਾਣੀ।
ਹੂੰ, ਹੂੰ।
ਲੋਕਾਂ ਦੇ ਜਿਹੜਾ ਦਿਹਾੜੀਦਾਰ ਬੰਦਾ ਜਾਂ ਮਜ਼ਦੂਰ ਬੰਦਾ, ਉਹਦੇ ਲਈ ਤੇ ਕਾਫੀ ਔਖ ਹੋਣੀ ਸਬਜ਼ੀ ਖਾਣ ਨੂੰ। ਇਹਦੀ ਵਿਚਾਰੇ ਦੀ ਦਿਹਾੜੀ ਤਿੰਨ ਸੌ ਹੈ, ਉਹ ਕੀ ਸੌ ਰੁਪਏ ਦੋ ਸੌ ਰੁਪਏ ਵਾਲੀ ਸਬਜ਼ੀ ਖਾਊਗਾ? ਜਿਹੜਾ ਹੈਗਾ ਸਰ, ਇਹ ਬਰਸਾਤ ਕਰਕੇ ਜ਼ਿਆਦਾ ਸਬਜ਼ੀ ਤੇਜ਼ ਹੈਗੀ।
ਤੇ ਸਬਜ਼ੀ ਕੀ ਭਾਅ ਕੀ ਚੱਲ ਰਹੀ ਹੈ ਇਸ ਟਾਈਮ? ਸਬਜ਼ੀ ਜਿਹੜੀ ਪਹਿਲੇ ਕੀ ਭਾਅ ਸੀ ਤੇ ਹੁਣ ਕੀ ਹੋ ਗਈ?
ਸਰ ਪਹਿਲਾਂ ਸਰ ਵੀਹ ਵੀਹ ਤੀਹ ਰੁਪਏ ਕਿਲੋ ਬੈਂਗਣੀ ਬੈਂਗਣ ਹੁੰਦੇ ਸੀ ਸਰ, ਹੁਣ ਇਹ ਪੰਜਾਹ ਪੰਜਾਹ ਰੁਪਏ ਕਿਲੋ ਹੈ ਜੀ।
ਹਾਂ।
ਤੇ ਜਿਹੜੇ ਟਮਾਟਰ ਚਾਲੀ ਰੁਪਏ ਕਿਲੋ ਹੁੰਦੇ ਸੀ ਸਰ, ਅੱਜ ਡਬਲ ਰੇਟ ਅੱਸੀ ਰੁਪਏ ਕਿਲੋ ਹੈ ਜੀ। ਤੇ ਜਿਹੜੀ ਗੋਭੀ ਸੀ ਤੀਹ ਚਾਲੀ ਰੁਪਏ ਕਿਲੋ, ਉਹ ਹੀ ਸੱਤਰ ਅੱਸੀ ਰੁਪਏ ਹੈ ਜੀ।
ਤੇ ਗਾਹਕਾਂ ਦਾ ਵੀ ਅਹ, ਅਸਰ ਪਿਆ, ਫਰਕ ਪਿਆ ਗਾਹਕ ਦਾ ਵੀ, ਗਾਹਕ ਘਟੇ ਆ?
ਫਰਕ ਪੈ ਰਿਹਾ ਸਰ, ਇਸ ਟਾਈਮ ਤੇ ਫਰਕ ਪੈ ਰਿਹਾ ਸਰ। ਗਾਹਕ ਘਟੇ ਆ ਜੀ, ਕਾਫੀ ਘਟੇ ਆ ਜੀ, ਤੇ ਨੁਕਸਾਨ ਵੀ ਸਰ ਇਸ ਟਾਈਮ ਤੇ ਜ਼ਿਆਦਾ ਹੈ ਜੀ।
ਹਾਂ।
ਹਾਂਜੀ ਸਰ, ਕਾਫੀ ਨੁਕਸਾਨ ਹੋ ਰਿਹਾ ਜੀ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੁਣ ਤੱਕ?
ਦਸ ਦਸ ਵੀਹ ਵੀਹ ਹਜ਼ਾਰ ਦੀ ਸਬਜ਼ੀ ਆਉਂਦੀ ਡੇਲੀ, ਕਈ ਵਾਰ ਉਹ ਵੀ ਨਹੀਂ ਵੱਟੇ ਜਾਂਦੇ, ਪੈਸੇ ਪੂਰੇ ਨਹੀਂ ਹੁੰਦੇ। ਕਈ ਵਾਰ ਡਬਲ ਲੱਗ ਘਰੋਂ ਵੀ ਦੇਣੇ ਪੈਂਦੇ ਸਰ ਇਸ ਟਾਈਮ ਤੇ, ਕਿਉਂਕਿ ਦਾਗੀ ਹੁੰਦੀਆਂ ਸਬਜ਼ੀਆਂ ਇਸ ਟਾਈਮ, ਕੱਚੀ ਹੁੰਦੀ, ਜ਼ਿਆਦਾ ਨਹੀਂ ਰਹਿੰਦੀ ਇਸ ਟਾਈਮ, ਇੱਕੋ ਦਿਨ 'ਚ ਸਰ ਖਰਾਬ ਹੋ ਜਾਂਦੀ। ਟਮਾਟਰ ਸਰ ਜ਼ਿਆਦਾ ਖਰਾਬ ਹੁੰਦੇ ਆ, ਦਾਗੀ ਆ ਰਹੇ, ਕਿਉਂਕਿ ਬਰਸਾਤ ਕਰਕੇ ਦਾਗੀ ਹੋ ਜਾਂਦੇ ਟਮਾਟਰ, ਇੱਕੋ ਦਿਨ 'ਚ ਪਟਾਕਾ ਪੈ ਜਾਂਦਾ।
ਹੂੰ।
ਦੋ ਹਜ਼ਾਰ ਰੁਪਏ ਰੇਟ ਇਸ ਟਾਈਮ ਟਮਾਟਰਾਂ ਦਾ ਜੀ, ਤੇ ਜੇ ਦੋ ਤਿੰਨ ਵੀ ਕਿਲੋ ਦਾਗੀ ਨਿਕਲ ਕੇ ਤੇ ਸਾਰੀ ਕਮਾਈ ਵੀ ਚੱਲ ਜਾਂਦੀ ਹੈ ਜੀ।
ਕੀ ਨਾਮ ਆਪਣਾ?
ਆਕਾਸ਼।
ਠੀਕ ਹੈ। ਅਹ ਭਾਜੀ, ਕੀ ਕਹੋਗੇ, ਅਹ, ਤੁਸੀਂ ਇੱਥੇ ਅਹ, ਸਬਜ਼ੀ ਵੇਚਦੇ ਹੋ?
ਹਾਂਜੀ।
ਠੀਕ ਹੈ, ਇਹ ਬਰਸਾਤਾਂ ਹੋ ਰਹੀਆਂ ਵਾ, ਇੱਕ ਪਾਸੇ ਹਿਮਾਚਲ 'ਚ ਕੱਲ੍ਹ ਲਗਾਤਾਰ ਬਰਸਾਤ ਹੋ ਰਹੀ ਆ, ਦੂਜੇ ਪਾਸੇ ਪੰਜਾਬ 'ਚ ਵੀ ਆ ਉਹ ਬਰਸਾਤ ਚੱਲ ਰਹੀ ਆ, ਦੋ ਦਿਨ ਅਹ, ਮੀਂਹ ਪੈਂਦਾ ਰਿਹਾ, ਤੇ ਕਿੰਨਾ ਕੁ ਜਿਹੜਾ ਫਰਕ ਪਿਆ ਵਾ ਸਬਜ਼ੀਆਂ ਦੀ, ਆਪਾਂ ਸਬਜ਼ੀਆਂ ਦੀ ਗੱਲ ਕਰੀਏ?
ਹਾਂਜੀ ਹਾਂਜੀ। ਸਬਜ਼ੀਆਂ ਦੀ ਤੜਾਈ ਨਹੀਂ ਹੋ ਰਹੀ ਤੇ ਉਹਦੇ ਨਾਲ ਕੁਝ ਸਬਜ਼ੀ ਖਰਾਬ ਵੀ ਹੋ ਰਹੀ ਜ਼ਿਆਦਾ ਪਾਣੀ ਵਾਸਤੇ, ਨਾਲ ਮਹਿੰਗੀ ਵੀ ਹੋ ਰਹੀ।
ਹਾਂ। ਹਾਂ। ਤੇ ਇਹ ਕੀ ਭਾਅ ਚੱਲ ਰਿਹਾ ਇਸ ਟਾਈਮ? ਕਿਉਂਕਿ ਪਹਿਲੇ ਭਾਅ ਨਾਲੋਂ ਹੁਣ ਰੇਟ ਅਹ, ਵਧੇ ਆ ਜੀ ਸਬਜ਼ੀਆਂ ਦੇ?
ਠੀਕ ਆ, ਉਦਾਂ ਦੇ ਹੀ ਆ ਜਿੱਦਾਂ ਦੇ ਪਹਿਲੇ ਸੀ। ਪਹਿਲਾਂ ਗਰਮੀ ਜ਼ਿਆਦਾ ਸੀ, ਹੁਣ ਬਾਰਿਸ਼ ਜ਼ਿਆਦਾ ਵਾ।
ਤੇ ਹਿਮਾਚਲ ਦੇ ਵਿੱਚ ਮੀਂਹ ਪੈਣ ਨਾਲ ਫਰਕ ਪਿਆ? ਸਬਜ਼ੀਆਂ ਸੁਬਜ਼ੀਆਂ ਉੱਧਰੋਂ ਵੀ ਆਉਂਦੀਆਂ?
ਹਾਂ, ਆਉਂਦੀਆਂ, ਪਰ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਕਿਉਂਕਿ ਸਬਜ਼ੀ ਬਾਰਿਸ਼ ਨਾਲ ਖਰਾਬ ਵੀ ਹੋ ਜਾਂਦੀ ਨਾ, ਤੇ ਜਿਹੜੀ ਨੁਕਸਾਨ ਹੋ ਰਿਹਾ।
ਹਾਂ। ਕਹਿਣ ਦਾ ਮਤਲਬ ਨੁਕਸਾਨ ਜ਼ਿਆਦਾ ਹੋ ਰਿਹਾ। ਨੁਕਸਾਨ ਹੋ ਰਿਹਾ ਮੀਂਹ ਪੈਣ ਨਾਲ।
ਬਿਲਕੁਲ ਬਿਲਕੁਲ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਦਾਂ ਹੀ ਬਰਸਾਤਾਂ ਹੁੰਦੀਆਂ ਰਹੀਆਂ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਪਾਲ ਸਿੰਘ ਹੈ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ, ਸਬਜ਼ੀ ਜਿਹੜੀ ਆ ਰੇਟ ਕਾਫੀ ਅ, ਵਧੇ ਆ ਜੇ ਕੀ ਅ, ਕਿਉਂਕਿ ਬਾਰਿਸ਼ਾਂ ਕਰਕੇ ਜਿਹੜਾ ਵਾ ਇੱਕ ਪਾਸੇ ਹਿਮਾਚਲ ਬਾਰਿਸ਼ ਹੋ ਰਹੀਆਂ ਵਾ ਤੇ ਦੂਜੇ ਪਾਸੇ ਜੇ ਆਪਾਂ ਪੰਜਾਬ 'ਚ ਵੀ ਅ, ਲਗਾਤਾਰ ਬਾਰਿਸ਼ ਹੋ ਰਹੀ ਆ, ਕੱਲ ਵੀ ਦੋ ਦਿਨ ਕਪੂਰਥਲੇ 'ਚ ਬਾਰਿਸ਼ ਪੈਂਦੀ ਹੈ, ਕੀ ਕਹੋਗੇ ਸਬਜ਼ੀ ਬਾਰੇ?
ਸਬਜ਼ੀਆਂ ਬਾਰੇ ਭਾਜੀ, ਜਿੱਦਾਂ ਹੁਣ ਹਰੀ ਸਬਜ਼ੀ ਆ, ਜਿਹੜੀ ਵੇਲਾਂ ਵਾਲੀ ਸਬਜ਼ੀ ਹੈਗੀ ਆ, ਜਿੱਦਾਂ ਹੁਣ ਬਰਸਾਤ ਪੈਂਦੀ ਆ ਤੇ ਪੈਲੀਆਂ ਵਿੱਚ ਜਾਣੀ ਕਿ ਆਮ ਹੀ ਪਾਣੀ ਖਲੋ ਜਾਂਦਾ ਵਾ ਤੇ ਤੜਾਈ ਜਿਹੜੀ ਹੁੰਦੀ ਆ ਮੁਸ਼ਕਲ ਹੋ ਜਾਂਦੀ ਜ਼ਿਮੀਂਦਾਰ ਨੂੰ ਵੀ।
ਹੂੰ
ਇਸ ਕਰਕੇ ਨਾ ਸਬਜ਼ੀ ਦਾ ਰੇਟ ਅਕਸਰ ਵੱਧਦਾ ਵਾ ਤੇ ਜਿਹੜੀ ਚੀਜ਼ ਹੁਣ ਆਉਣੀ ਘੱਟ ਆ ਤੇ ਖਰੀਦਣ ਨਾਲ ਜ਼ਿਆਦਾ ਹੋਣੇ ਤੇ ਰੇਟ ਵਧਣਾ ਹੀ ਆ ਉਹਦਾ।
ਹੂੰ। ਹੂੰ।
ਇਸ ਕਰਕੇ ਇਸ ਫਰਕ ਪੈਂਦਾ ਬਾਰਿਸ਼ ਦੇ ਨਾਲ।
ਇਹਦਾ ਮਤਲਬ ਅ, ਬਾਰਿਸ਼ਾਂ ਕਰਕੇ ਅ, ਘੱਟ ਆ ਰਿਹਾ, ਸਬਜ਼ੀਆਂ ਘੱਟ ਆ ਰਹੀਆਂ ਸਬਜ਼ੀਆਂ।
ਘੱਟ ਆ ਰਿਹਾ, ਘੱਟ ਆ ਰਹੀ ਹੈ।
ਹਾਂ।
ਹਾਂਜੀ, ਇਸ ਕਰਕੇ ਯਾਨੀ ਫਰਕ ਪੈ ਰਿਹਾ ਵਾ।
ਹਾਂ। ਤੇ ਆਉਣ ਵਾਲੇ ਸਮੇਂ 'ਚ ਬਰਸਾਤਾਂ ਜਿੱਦਾਂ ਹੁੰਦੀਆਂ ਰਹੀਆਂ ਤੇ ਅ,
ਜੇ ਸਬਜ਼ੀ ਆਟੋਮੈਟਿਕ ਮਹਿੰਗੀ ਹੋਊਗੀ, ਆਟੋਮੈਟਿਕ ਮਹਿੰਗੀ ਹੋਊਗੀ ਭਾਈ।
ਹਾਂ।
ਇਹ 'ਚ ਕਿਸੇ ਦੀ ਕੋਈ ਜ਼ਿੰਮੇਵਾਰੀ ਥੋੜ੍ਹਾ ਬਣਦੀ ਹੈਗੀ ਹੈ, ਪਰ ਹੁਣ ਇਹ ਬਰਸਾਤ ਕਰਕੇ ਹੁਣ ਜ਼ਿਮੀਂਦਾਰ ਵੀ ਇਸ ਚੀਜ਼ ਦੇ ਵਿੱਚ ਜਾਣੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣ ਡਿਆ ਉਹਨੂੰ ਬਾਰ-ਬਾਰ, ਇਸ ਕਰਕੇ ਕਰਨਾ ਪੈਂਦਾ ਉਹਨੂੰ ਵੀ।
ਹੂੰ ਹੂੰ। ਵਾ, ਅ, ਇੱਕ ਪਾਸੇ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਕਾਫੀ ਤੇ ਪੰਜਾਬ ਦੇ ਵਿੱਚ ਵੀ ਅ, ਰੋਜ਼ਾਨਾ ਮੀਂਹ ਪੈ ਰਿਹਾ, ਕਪੂਰਥਲੇ 'ਚ ਦੋ ਦਿਨ ਬਰਸਾਤ ਹੁੰਦੀ ਰਹੀ ਆ, ਇਹ ਕਿੰਨਾ ਕੁ ਅਸਰ ਪਿਆ ਵਾ ਸਬਜ਼ੀਆਂ ਦੇ ਉੱਤੇ?
ਹਾਂਜੀ ਬਾਈ, ਸਬਜ਼ੀ ਤੇ ਬਹੁਤ ਜ਼ਿਆਦਾ ਅਸਰ ਪਿਆ, ਸਬਜ਼ੀ ਹੁਣ ਤੇ ਮਿਲਦੀ ਵੀ ਨਹੀਂ ਪਈ, ਮੰਡੀ 'ਚ ਨਹੀਂ ਆ ਰਹੀ ਹੈ।
ਹਾਂ। ਹਾਂ।
ਹਾਂਜੀ।
ਤੇ ਇਹ ਮਹਿੰਗੀ ਵੀ ਹੋਈ ਹੈ ਸਬਜ਼ੀ?
ਹਾਂ, ਸਬਜ਼ੀ ਦਾ ਰੇਟ ਤੇ ਵਧਣਾ ਹੀ ਹੈ ਭਾਜੀ, ਜੇ ਮੰਡੀ 'ਚ ਨਹੀਂ ਰੇਟ ਐਕਚੁਅਲੀ ਵੱਧ ਹੀ ਜਾਣਾ ਵਾ।
ਹਾਂ, ਤੇ ਇਹ ਸਬਜ਼ੀ ਆ ਕਿੱਥੋਂ ਰਹੀ ਹੈ?
ਭਾਈ, ਇੱਧਰ ਸੁਲਤਾਨਪੁਰ ਏਰੀਆ 'ਚੋਂ ਆ ਰਹੀ ਹੈ, ਮੰਡ ਏਰੀਆ 'ਚੋਂ ਆ ਰਹੀ ਹੈ।
ਅ, ਅੱਛਾ, ਮੰਡੀ ਤੋਂ ਜ਼ਿਮੀਦਾਰ ਲੈ ਕੇ ਪਹੁੰਚਦੇ ਹੋਣੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਸਬਜ਼ੀ ਖਰਾਬ ਵੀ ਹੋ ਰਹੀ ਹੋਣੀ ਹੈ ਕਾਫੀ।
ਭਾਈ, ਬਰਸਾਤ ਦਾ ਪਾਣੀ ਲੱਗ ਕੇ ਸਬਜ਼ੀ ਖਰਾਬ ਹੋ ਰਹੀ ਹੈ।
ਤੇ ਕੀ ਭਾਅ ਕੀ ਚੱਲ ਰਿਹਾ ਅ, ਸਬਜ਼ੀ ਦਾ?
ਭਾਅ ਜੀ ਭਿੰਡੀ ਲਗਾ ਲਓ ਪੈਂਤੀ ਤੋਂ ਚਾਲੀ ਰੁਪਏ ਭਿੰਡੀ ਚੱਲ ਰਹੀ ਹੈ, ਹਲਵਾ ਦਸ ਤੋਂ ਬਾਰਾਂ ਰੁਪਏ ਚੱਲ ਰਿਹਾ ਹੈ, ਕਰੇਲਾ ਵੀਹ ਤੋਂ ਪੱਚੀ ਰੁਪਏ ਚੱਲ ਰਿਹਾ ਹੈ।
ਹਾਂ। ਹਾਂ। ਹਾਂ।
ਹਾਂਜੀ, ਘੀਆ ਵੀਹ ਤੋਂ ਪੱਚੀ ਚੱਲ ਰਿਹਾ ਹੈ।
ਹਾਂ।
ਹਾਂਜੀ।
ਤੇ ਅ, ਜਿੱਦਾਂ ਹੁਣ ਆਮ ਦੁਕਾਨਦਾਰਾਂ ਨੇ ਸਬਜ਼ੀ ਚੱਕਣੀ ਹੋਵੇ ਤੇ ਉਹ ਮ- ਚੱਕ ਨਹੀਂ ਰਹੇ ਹੋਣੇ ਇੰਨੀ ਮਹਿੰਗੀ ਕਰਕੇ, ਕਿਉਂਕਿ ਜੇ ਉੱਥੋਂ ਲੈ ਕੇ ਜਾਓਗੇ ਵੇਚੂਗੇ ਕੀ?
ਨਹੀਂ ਚੱਕ ਰਹੇ, ਪਰ ਹੁਣ ਹਾਂ, ਮੇ- ਮੇ- ਮਕਸਦ ਤੇ ਇਹੀ ਹੈ ਨਾ, ਹੁਣ ਦੁਕਾਨਦਾਰ ਜੇ ਚੱਕ ਰਿਹਾ, ਇੱਕ ਲਿਫਾਫਾ ਚੱਕਦਾ ਤਾਂ ਦੋ ਦਿਨ ਉਹ ਵਿਕਦਾ ਹੀ ਨਹੀਂ।
ਹਾਂ।
ਇਹ ਚੀਜ਼ ਹੈਗੀ ਹੈ।
ਤੇ ਲੱਗਦਾ ਕਿ ਇੱਦਾਂ ਹੀ ਬਰਸਾਤਾਂ ਹੁੰਦੀਆਂ ਰਹੀਆਂ ਤੇ
ਸਬਜ਼ੀ ਖਤਮ ਹੀ ਹੋ ਜਾਣੀ ਜੇ ਬਰਸਾਤਾਂ ਇੱਦਾਂ ਹੀ ਚੱਲਦੀਆਂ ਰਹੀਆਂ ਤੇ ਸਬਜ਼ੀ ਖਤਮ ਹੋ ਜਾਏਗੀ।